ਭਤੀਜੇ ਨੂੰ ਕੰਮ ਮਿਲ ਗਿਆ, ਰਮਨ ਨੂੰ ਬਹੁਤ ਟੈਨਸ਼ਨ।
ਹਾਂ।
ਮਿਲ ਗਿਆ ਕਹਿੰਦਾ।
ਲਓ ਜੀ, ਅੱਜ ਮੰਮੀ ਜੀ ਬਣਾ ਰਹੇ ਆ ਦਹੀਂ ਵਾਲੀ ਭਿੰਡੀ।
ਹਾਂਜੀ।
ਤੇ ਆਪਣਾ ਕੜਾਹੀ ਉਹ ਚੱਲਿਆ ਤਿਆਰ, ਪੂਰਾ ਗਰਮ ਆ। ਦੇਖਣ 'ਚ ਕਾਲਾ ਜਿਹਾ ਲੱਗਦਾ ਕੜਾਹੀ ਇਹ ਚੁੱਲ੍ਹੇ ਤੇ ਆ ਜੀ, ਤਾਂ ਕਰਕੇ ਕਿਉਂ ਦਾ ਬੋਲੀ ਜਾਂਦਾ। ਸਾਰਿਆਂ ਨਾਲੋਂ ਵੱਧ ਕੜਾਹੀ ਚੁੱਲ੍ਹੇ ਦੀ ਕਾਲਾ ਹੁੰਦਾ ਜੀ।
ਬਈ ਕੜਾਹੀਆ ਨਹੀਂ ਕਾਲਾ, ਕੜਾਹੀਆ ਲੋਹੇ ਦਾ। ਅਸੀਂ ਸੁੱਕੀ ਸਬਜ਼ੀ ਲੋਹੇ ਦੇ ਕੜਾਹੀਏ 'ਚ ਬਣਾਉਣੀ ਆ। ਤੇ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਬਣੇ ਕੋਈ ਕਮੈਂਟ ਨਾ ਕਰਿਓ ਵੀ ਤੇ ਚੁੰਨੀ ਲੈ ਕੇ ਰੱਖੋ ਭਾਈ, ਗਰਮੀ ਬਾਹਲੀ ਆ, ਪਕੌੜਾ
ਨਾ। ਤੇ ਇੱਕ ਉਹ ਉਹਨਾਂ ਵਾਲਾ ਗਵਾਂਢੀ ਵਾਲਾ ਕੰਮ ਨਾ ਕਰੇ। ਉਹਨਾਂ ਨੇ ਕਰਨਾ ਕੀ ਹੈ, ਲੋਹੇ ਦੇ ਆਪਣਾ ਕੜਾਹੀ 'ਚ ਆਲੂ ਸਿੱਟਦੇ, ਆਲੂ ਕਾਲੇ ਕਾਲੇ। ਉਹਨੂੰ ਪੁੱਛਿਆ ਮੈਂ ਕਿਹਾ ਦਾਲ ਕਾਹਦੀ ਆ, ਸਬਜ਼ੀ ਕਾਹਦੀ ਆ? ਕਹਿੰਦਾ ਆਲੂ। ਮੈਂ ਦੇਖਣ 'ਚ ਲੱਗਦੇ ਤਾਂ ਹੈ ਨਹੀਂ, ਮੈਂ ਕਿਹਾ ਦੇਖ ਕੇ ਸੋਹਣੇ ਨਹੀਂ ਲੱਗਦੇ, ਜਮਾਂ ਕਾਲੇ ਆ।
ਨਾ ਨਾ, ਭਿੰਡੀ ਹੋਵੇ, ਟਿੰਡੀ ਹੋਵੇ, ਹਲਕਾ ਜਿਹਾ ਰੰਗ ਤਾਂ ਕਲਰ ਚੇਂਜ ਹੁੰਦਾ, ਪਰ ਇਹ ਵੀ ਗੁਣ ਬਹੁਤ ਹੁੰਦਾ ਲੋਹੇ ਦੇ ਕੜਾਹੀਏ 'ਚ।
ਉਹ ਤਾਂ ਮੈਂ ਕਾਲੀ ਦੇਖਣ ਨੂੰ ਜੀ ਨਾ ਕਰੇ, ਇੰਨੀ ਕਾਲੀ ਬਣਾਤੀ ਉਹਨੇ।
ਤੂੰ ਨਾ ਖਾਈਂ ਭਿੰਡੀ, ਮੈਂ ਤਾਂ ਸਾਰੀ ਖਾ ਗਈ ਕੜਾਹੀਏ 'ਚ ਬਣੀ ਹੋਈ।
ਮੇਰੀ ਫੇਵਰਟ ਬਣ ਰਹੀ ਹੈ ਭਿੰਡੀ, ਖਾਵਾਂਗੇ। ਮਾਸੀ ਨੂੰ ਕਹਿੰਦਾ ਕਿ ਇਸ ਗਰਮੀ 'ਚ ਭਿੰਡੀ ਖਾਣਾ ਸਵਾਦ ਹੀ ਵੱਖਰਾ। ਕੈਨੇਡਾ 'ਚ ਬਰਫ਼ 'ਚ ਕਿੱਥੇ ਸਵਾਦ ਲੱਗਦੀ?
ਰਮਨ, ਜੇ ਕਿਤੇ ਮੀਂਹ ਪਿਆ ਹੋਵੇ ਤੇ ਭਿੰਡੀਆਂ ਸੁੱਕੀਆਂ ਬਣਾਈਆਂ ਹੋਣ, ਪਰ ਭਿੰਡੀ ਖੜਮੀ ਹੋਵੇ ਤੇ ਨਾਲ ਹੋਵੇ ਤੰਦੂਰੀ ਰੋਟੀ, ਆਹਾ ਹਾ ਹਾ, ਸਿਰਾ ਗੱਲ ਵਾ।
ਆਹਾ ਹਾ ਹਾ, ਵੀਡੀਓ ਵੀ ਬਣ ਰਹੀ ਆ। ਆਹਾ।
ਹੈਂ? ਇਹ ਮਿੱਠੇ ਦੀ ਬਾਹਲੀ ਸ਼ੌਕੀਨ ਆ, ਤੈਨੂੰ ਗੁਲਗੁਲੇ ਵੀ ਬਣਾ ਲਾਂਗੇ ਨਾਲ।
ਮਾਸੀ ਨੂੰ 28 ਸਾਲ ਹੋ ਗਏ ਕੈਨੇਡਾ 'ਚ, ਨਾ ਕੋਈ ਵਿਆਹ, ਵਿਆਹ 'ਚ ਲੱਡੂ ਵੀ ਨਹੀਂ ਬਣਦੇ, ਉੱਥੇ ਸਿੰਪਲ ਮਿਠਾਈ ਹੋਊਗੀ।
ਕਿਉਂ, ਕੈਨੇਡਾ 'ਚ ਲੱਡੂ ਤਾਂ ਮਿਲਦੇ ਆ। ਅਸੀਂ ਤਾਂ ਵਿਆਹ ਤੋਂ ਡਰਦੀਆਂ, ਰਮਨ ਵੀ ਡਰਦੀ ਆ ਵਿਆਹ ਤੋਂ, ਮੈਂ ਵੀ ਡਰਦੀ ਹਾਂ। ਹੁਣ ਤਾਂ ਵਿਆਹ ਦੇ ਨਾਮ ਤੇ ਡਰ ਲੱਗ ਸਾਨੂੰ। ਕਿਸੇ ਦੇ ਵਿਆਹ ਹੋਵੇ, ਕਿਸੇ ਦੇ ਵਿਆਹ ਹੋਵੇ, ਖਾ ਪੀ ਆਈਦਾ, ਊਂ ਤਾਂ ਡਰ ਲੱਗਦਾ।
ਆ ਦੇਖੋ ਆਪਣਾ ਜੀ ਮਸਾਲਾ ਸਾਰਾ ਆਪਾਂ ਆਪਦਾ ਪਿਹਾਇਆ ਹੋਇਆ ਜੀ ਸਾਰਾ ਕੁਝ ਆਪਣਾ। ਜਿਹੜਾ ਧਨੀਆ ਪਾਊਡਰ ਮੈਂ ਪੀਹਣਾ, ਹਲਦੀ ਮੈਂ ਪੀਹੀ ਪੀਹਾਈ ਲੈ ਕੇ ਆਉਣਾ, ਕਈ ਵਾਰ ਆਪ ਵੀ ਪੀਹ ਲੈਣਾ, ਤੇ ਮਿਰਚ ਉਹ ਵੀ ਆਪਾਂ ਬਣਾਈ ਆ। ਨਮਕ ਇਹ ਆਪਾਂ ਸੈਦਾ ਨਮਕ ਲੈ ਕੇ ਆਉਣਾ ਜੀ, ਬਠਿੰਡੇ ਝੀਲਾਂ ਕੋਲੇ ਪੀਸਿਆ ਪਿਹਾਇਆ ਦਿੰਦੇ ਆ, ਉਹ ਡਲਿਆ ਨੂਣ ਹੁੰਦਾ।
ਆ ਦੇਖ ਵੀਰੇ, ਗੰਢੇ ਭੁੱਜ ਗਏ।
ਉਹ ਤੋਂ ਲੈ ਕੇ ਆਉਣੇ ਆ।
ਜਦੋਂ ਗੰਢੇ ਭੁੱਜ ਗਏ, ਆਪਾਂ ਭਿੰਡੀ ਉਦੋਂ ਪਾਉਣੇ ਹੁੰਦੇ ਆ, ਫਿਰ ਭਿੰਡੀਆਂ ਲਾਲਾਂ ਜਿਹੀਆਂ ਨਹੀਂ ਛੱਡਦੀਆਂ। ਹੈਂ?
ਕੜਾਹੀ ਤਾਂ ਦਿਖਾਓ ਉਹਦੇ ਚੁੱਲ੍ਹੇ ਤੇ ਪਈ।
ਤੈਨੂੰ ਦਿਖਾਵਾਂ?
ਤੇ ਹਾਂ, ਫਿਰ ਹੁਣ ਦੇਖਾਂਗੇ ਤਾਂ ਫਿਰ।
ਲੋਹੇ ਦੀ ਕੜਾਹੀ ਹੈ।
ਮਾਸੀ ਨੂੰ ਕਹਿੰਦਾ ਟੈਨਸ਼ਨ ਨਾ ਕਰੋ, ਜਦੋਂ ਤੁਸੀਂ ਵਾਪਸ ਆਏ ਕੈਨੇਡਾ, ਤੁਹਾਨੂੰ ਕੜਾਹੀ ਆ ਤੁਹਾਡੇ ਵਾਸਤੇ ਬੁੱਕ ਰੱਖਿਆ ਪਿਆ।
ਗੰਢੇ ਭੁੰਨ ਕੇ ਜੇ ਆਪਾਂ ਭਿੰਡੀਆਂ ਪਾਵਾਂਗੇ ਨਾ ਰਮਨ, ਤੇ ਉਹ ਭਿੰਡੀਆਂ ਨਾ ਫਿਰ ਖੜਮੀਆਂ ਖੜਮੀਆਂ ਤੇ ਸੋਹਣੀਆਂ ਜਿਹੀਆਂ ਲੱਗਦੀਆਂ। ਵੀ ਬਾਹਲਾ ਜੇ ਆਪਾਂ ਭਿੰਡੀ ਨੂੰ ਲਾਲਾਂ ਜਿਹੀਆਂ ਵਾਲੀ, ਤਾਂ ਉਹ ਮੈਨੂੰ ਨਹੀਂ ਵਧੀਆ ਲੱਗਦੀ।
ਹੈ ਅੰਮੀ ਜੀ।
ਆਪਾਂ ਸਬਜ਼ੀ ਸੁਬਜ਼ੀ
ਲਾਲਾਂ ਮਰਦੀਆਂ, ਉਹ ਪਤਾ ਕਿਵੇਂ ਮਰਦੀਆਂ?
ਹਾਂਜੀ।
ਹਲਦੀ ਪਾ ਲਓ ਪਹਿਲਾਂ, ਹਲਦੀ, ਕੱਲੀ ਹਲਦੀ।
ਤੂੰ ਦੇਖ ਲਈ, ਲਾਲਾਂ ਲੂਲਾਂ ਹੀ ਚੱਕ ਦਾਂਗੇ। ਤੂੰ ਮੈਂ ਕਿਹਾ ਵੇਖੀਂ ਭਿੰਡੀ ਬਣਦੀ ਲੋਹੇ ਦੇ ਕੜਾਹੀਏ 'ਚ, ਗੰਢੇ ਭੁੰਨ ਲਏ ਆਪਾਂ। ਤੇ ਜੇ ਹੁਣ ਆਪਾਂ ਜ਼ਿਆਦੇ ਭਿੰਡੀਆਂ 'ਚ ਮਾਰਾਂਗੇ ਕੜਛੀ, ਫਿਰ ਉਹ ਟੁੱਟਣਗੀਆਂ ਭਾਈ।
ਐਵੇਂ ਮਾਸੀ ਨੂੰ ਕਹਿੰਦੇ ਤੂੰ ਸਾਵੇਂ ਕੜਾਹੀ 'ਚ ਬਣਵਾਵਾਂਗੇ, ਟੈਨਸ਼ਨ ਨਾ ਕਰ ਗਰਮੀ 'ਚ।
ਸਾਡਾ ਦੀਪੂ ਯੂਟਿਊਬਰ ਵੀਡੀਓ ਬਣਾਈ ਜਾਂਦਾ, ਆਪਣੇ ਭਿੰਡੀਆਂ ਬਣਾਈ ਜਾਂਦੇ, ਨਾਲੇ ਆਪਾਂ ਗੱਲਾਂ ਮਾਰੀ ਜਾਂਦੇ ਆ।
ਠੀਕ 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 ਹੈ। ਹਾਂ, ਆਪਣੀ ਵੀਡੀਓ ਆਈ ਜਾਊਗੀ ਫਿਰ ਸਾਰੇ 'ਚ।
ਮੇਰਾ ਮੂੰਹ ਦਿਸੂਗਾ, ਤੇਰਾ ਨਹੀਂ ਦਿੰਦਾ।
ਬਲੌਗ 'ਚ ਦਿਖਾ ਦਿੰਨੇ ਆ ਮਾਸੀ ਨੂੰ।
ਨਾ।
ਮਾਸੀ ਚੱਲ ਰਹਿਣ ਦੇ।
ਨਾ, ਮਾਸੀ ਪਏ ਨੇ ਬੈੱਡ ਤੇ ਮੌਜ ਨਾਲ, ਮੇਰੀ ਵੀਡੀਓ ਜਾਊਗੀ।
ਹੋਰ ਕਦੇ ਕੈਨੇਡਾ ਦੇ ਕਸਟਮਰ ਮਾਸੀ ਦੇ ਘਰੇ ਬੈਠੇ ਹੋਣ ਕਿ ਸਾਨੂੰ ਵੀ ਬਣਾ ਕੇ ਖਵਾ ਭਿੰਡੀਆਂ।
ਨਾ, ਇਹ ਤਾਂ ਐਂ ਦਾ ਇਹ ਤਾਂ ਦਿਲ ਦਾ ਐਂ ਦਾ ਇਹ ਦਿਲ ਦਰਿਆ ਹੈ, ਚਾਹੇ ਕੈਨੇਡਾ 'ਚ ਰਹਿੰਦੀ ਹੈ। ਇਹ ਗੱਲ ਮੈਥੋਂ ਲਿਖ ਕੇ ਲੈ ਲਓ ਆ, ਲੁਕਦੀ ਲੁਕਦੀ ਨਹੀਂ, ਰੋਟੀ ਪਾਣੀ ਖਵਾਉਣ ਨੂੰ ਮੂਹਰੇ ਆ।
ਨਹੀਂ ਨਹੀਂ, ਕਦੇ ਕਹਿ ਦੇਣ ਵੀ ਸਾਨੂੰ ਚੁੱਲ੍ਹੇ ਵਾਲੀ ਮਾਸੀ ਫਿਰ ਉੱਥੇ ਲੈ ਕੇ ਫੋੜਾ ਚੁਰ ਪੱਟਣ ਲੱਗ ਗਈ।
ਤੇ ਫੇਰ ਕਿਉਂ ਚੁਰ ਪੱਟਣ ਦੀ ਕੀ ਲੋੜ ਆ, ਉੱਥੇ ਇੱਟਾਂ ਹੀ ਧਰ ਲੈਂਦੇ ਆ, ਹੈਗੀਆਂ ਕੈਨੇਡਾ 'ਚ ਇੱਟਾਂ ਹਨਾ, ਇੱਟਾਂ ਹੀ ਧਰ ਲੈਂਦੇ ਆ ਹਨਾ।
ਹਾਂਜੀ, ਪਰ ਨਹੀਂ, ਉਹ ਇੰਡੀਆ ਨੂੰ ਨਾ ਚੁੱਲ੍ਹਾ ਜਿਹਾ ਗੈਸ ਜਿਹਾ ਸਿਲੰਡਰ ਕੀ ਉੱਥੇ ਤਾਂ ਹੁੰਦਾ ਸੀ ਮੇਰੇ ਕੋਲ।
ਐਡੀ ਨਹੀਂ, ਐ ਤਾਂ ਮੇਰੀ ਭੈਣ ਦਾ ਦਿਲ ਮੇਰੇ ਵਰਗਾ ਹੀ ਆ, ਰੋਟੀ ਪਾਣੀ ਤੇ ਨਹੀਂ ਇਹ ਛੱਡਦੀ।
ਨਾ ਆਪਾਂ ਰੋਟੀ ਪਾਣੀ ਤੋਂ ਡਰ ਗਏ, ਨਾ ਆਪਾਂ ਕੰਮ ਤੋਂ ਡਰ ਗਏ, ਆਹ ਵਿਆਹ ਦੀ ਟੈਨਸ਼ਨ ਤੋਂ ਤਾਂ ਮੈਂ ਨਹੀਂ।
ਸਹੀ ਗੱਲ ਆ, ਵਿਆਹ ਤੋਂ ਤਾਂ ਰਿੱਕੀ ਚੱਲਦਾ ਵੀਰੇ। ਹਾਂ।
ਮੇਰੀ ਗੱਲ ਤਾਂ ਸੁਣ, ਮੇਰੀ ਸੱਸ।
ਆਹ ਦੇਖ ਲਓ ਜੀ, ਆਪਣੀ ਦਹੀਂ ਹੈ ਜੀ, ਛੋਟਾ ਜਿਹਾ ਕੁੱਜਾ ਮੈਂ ਹੀ ਜਮਾਉਣਾ ਦਹੀਂ ਵੀ ਆ, ਆਪਦੇ ਵਾਸਤੇ ਜਮਾਉਣਾ, ਆਪਦਾ ਢਿੱਡ ਭਰ ਜਾਂਦਾ ਵਧੀਆ। ਜਾਂ ਸਪੈਸ਼ਲ ਡੈਰੀ ਤੋਂ ਲੈ ਕੇ ਉਹਨੇ ਇੱਥੇ ਧਰ ਦੇਣਾ, ਥੱਲੇ ਲਿਬੜਨੀ ਨਹੀਂ। ਆਹ ਦੇਖੋ, ਸੁਬਹ ਮੈਂ ਬਾਬਾ ਖਾ ਗਿਆ ਸੀ ਦਹੀਂ।
ਸਹੀ ਗੱਲ ਆ।
ਮੰਮੀ, ਕਦੋਂ ਕੁ ਪਾਉਂਗੇ ਦਹੀਂ?
ਉਹ ਭਰਾਵਾ, ਭਿੰਡੀਆਂ ਭੁੰਨ ਕੇ ਨਮਕ ਮਿਰਚ ਪਾ ਕੇ ਫੇਰ ਦਹੀਂ ਪਊਗੀ, ਹੁਣੇ ਦਹੀਂ ਪਾ ਲਾਂ? ਹੱਦ ਆ ਤੇਰੀ। ਉਹ ਫਿਰ ਮੇਰੀ ਰੀਸ ਨਾਲ ਕੋਈ ਅਗਲਾ ਬਣਾਉਣ ਬਹਿ ਗਿਆ, ਅਗਲਾ 10 ਗਾਲਾਂ ਕੱਢੂ ਵੀ ਉਵੇਂ ਤਾਂ ਭਿੰਡੀਆਂ ਬਣੀਆਂ ਨਹੀਂ ਜਿਵੇਂ ਭੈਣ ਨੇ ਦਿਖਾਈਆਂ ਸੀ।
ਮਨਾ ਪ੍ਰੋਪਰ ਨਹੀਂ ਆਪਦੇ ਦੇ ਚੰਗੇ ਚੱਕਦੇ।
ਆਹ ਦੇਖੋ ਜੀ, ਜਿਹੜੀਆਂ ਆਪਣੀਆਂ ਭਿੰਡੀਆਂ ਜੀ, ਇਹ ਬਣ ਕੇ ਰੈਡੀ ਨੇ। ਇਹਨਾਂ ਨੇ ਕੋਈ ਲਾਲਾਂ ਨਹੀਂ ਛੱਡੀਆਂ, ਕਿਉਂਕਿ ਆਪਾਂ ਇਹ 'ਚ ਨਾ ਪਿਆਜ਼ ਪਹਿਲਾਂ ਭੁੰਨੇ ਸੀ ਤੇ ਖੜਮੀਆਂ ਖੜਮੀਆਂ ਭਿੰਡੀਆਂ ਬਣੀਆਂ। ਹੁਣ ਤੁਹਾਨੂੰ ਦੱਸਦੇ ਆਂ ਵੀ ਆਪਾਂ ਹਲਕਾ ਜਿਹਾ ਰੰਗ ਚੇਂਜ ਹੁੰਦਾ ਲੋਹੇ ਦੀ ਕੜਾਹੀ 'ਚ। ਖੜ ਜਾ ਭਾਈ ਗੁੱਡੀ, ਮੈਂ ਵੀਡੀਓ ਬਣਾਈ ਜਾਂਦੀ ਹਾਂ, ਚੰਗਾ ਮਾੜਾ ਜਿਹਾ ਵੇਟ ਕਰ। ਤੇ ਆਹ ਦੇਖੋ ਜੀ, ਭਿੰਡੀਆਂ 'ਚ ਪਹਿਲਾਂ ਪਾਵਾਂਗੇ ਆਪਾਂ ਜਿੰਨਾ ਵੀ ਆਪਾਂ ਨਮਕ ਮਿਰਚ ਜਿਹੜੇ ਹਿਸਾਬ ਨਾਲ ਖਾਂਦੇ ਆ। ਦੇਖੋ, ਨਮਕ ਮਿਰਚ ਦਾ ਕੋਈ ਹਿਸਾਬ ਨਹੀਂ ਹੁੰਦਾ, ਕੋਈ ਨਮਕ ਮਿਰਚ ਜ਼ਿਆਦਾ ਖਾਂਦਾ ਹੁੰਦਾ, ਕੋਈ ਘੱਟ ਖਾਂਦਾ ਹੁੰਦਾ, ਠੀਕ ਹੈ। ਅਸੀਂ ਨਾ ਤਾਂ ਬਾਹਲਾ ਖਾਂਦੇ ਆ ਤੇ ਨਾ ਹੀ ਬਾਹਲਾ ਫਿਕਲਾ ਜਿਹਾ ਖਾਂਦੇ ਆ। ਉਹਦੇ ਹਿਸਾਬ ਨਾਲ ਮੈਂ ਇਹ 'ਚ ਨੂਣ ਮਿਰਚ ਪਾਉਂਗੀ। ਨੂਣ ਮਿਰਚ ਦਾ ਵੀਰੇ ਹਿਸਾਬ ਆਪਣਾ ਆਪਣਾ ਹੁੰਦਾ, ਉਹ ਆਪਾਂ ਕਿਸੇ ਨੂੰ ਦੱਸ ਨਹੀਂ ਸਕਦੇ ਵੀ ਤੁਸੀਂ ਇੰਨਾ ਪਾਓ, ਕਿਉਂਕਿ ਮੈਂ ਤੁਹਾਨੂੰ ਕਹਿ ਦਾਂ ਵੀ ਤੁਸੀਂ ਆ ਵੱਧ ਪਾ ਲਓ, ਤੁਸੀਂ ਓਨਾ ਖਾਂਦੇ ਨਾ ਹੋਵੋ ਹਨਾ, ਉਹ ਗੱਲ ਵੀ ਗਲਤ ਹੋ ਜਾਂਦੀ ਆ। ਆ ਦੇਖੋ, ਆਪਾਂ ਆਪਦੇ ਅਕੋਰਡਿੰਗ ਨਮਕ ਮਿਰਚ ਪਾ ਲਿਆ। ਜਿਹੜੀਆਂ ਭਿੰਡੀਆਂ ਇਹ ਵਧੀਆ ਬਣਨੀਆਂ, ਖੜਮੀਆਂ ਖੜਮੀਆਂ, ਐ ਜੇ ਨਹੀਂ ਵੀ ਢਲ ਜੇ ਜਾਣਗੀਆਂ। ਇੱਕ ਤਾਂ ਕੜਾਹੀ ਆ ਲੋਹੇ ਦਾ।
ਦੂਜੇ ਨੰਬਰ ਆਪਾਂ ਇਹਦੇ ਵਿੱਚ ਨਮਕ ਆਪਦੇ ਅਕੋਰਡਿੰਗ ਪਾਇਆ ਤੇ ਜ਼ਿਆਦਾ ਆਪਾਂ ਚੁੱਲ੍ਹੇ ਤੇ ਚੀਜ਼ ਬਣਾਉਣੀ ਆ ਜੀ। ਆ ਦੇਖੋ, ਨਾਲੇ ਤਾਂ ਆਪਣੇ ਜਿਹੜੇ ਆ ਕੱਪੜਿਆਂ ਵਾਲੇ ਹੁੰਦੇ ਆ ਰੋਲ ਜੇ, ਲੇਖੇ ਲੱਗ ਜਾਂਦੇ ਆ, ਤੇ ਨਾਲੇ ਆਪਾਂ ਨੂੰ ਵੈਸੇ ਵੀ ਮੈਨੂੰ ਤਾਂ ਚੁੱਲ੍ਹੇ ਤੇ ਬਣਾਉਣੀ ਚੀਜ਼ ਵਧੀਆ ਲੱਗਦੀ ਆ। ਆ ਦੇਖੋ, ਚੁੱਲ੍ਹੇ ਤੇ ਬਣੀਆਂ ਭਿੰਡੀਆਂ ਤੇ ਗੈਸ ਤੇ ਬਣੀਆਂ ਭਿੰਡੀਆਂ ਦਾ ਦਿਨ ਰਾਤ ਦਾ ਫਰਕ ਹੁੰਦਾ ਜੀ। ਆ ਦੇਖੋ ਕਿੱਡੀ ਵਧੀਆ ਚੀਜ਼ ਬਣੀ ਆ। ਆ ਦੇਖੋ, ਜਦੋਂ ਇਹਦੇ ਵਿੱਚ ਨੂਣ ਮਿਰਚ ਰਚ ਗਿਆ ਤੇ ਹੁਣ ਦੇਖੋ ਆਪਾਂ ਪਾਵਾਂਗੇ ਇਹਦੇ ਵਿੱਚ ਦਹੀਂ। ਦਹੀਂ ਦੇ ਭਾਵੇਂ ਤੁਸੀਂ ਇੱਕ ਚਮਚਾ ਪਾ ਲਓ, ਭਾਵੇਂ ਦੋ ਚਮਚੇ ਪਾ ਲਓ, ਤੇ ਉਹ ਤੁਹਾਡੇ ਤੇ ਡਿਪੈਂਡ ਹੈ। ਆ ਦੇਖੋ ਜੀ, ਆਹ ਆਪਣੀ ਦਹੀਂ ਪਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਕਿਉਂਕਿ ਭਿੰਡੀਆਂ ਥੋੜ੍ਹੀਆਂ, ਆਪਾਂ 2 ਕੁ ਚਮਚੇ ਪਾਵਾਂਗੇ। ਇਹਦੇ ਨਾਲ ਪਤਾ ਕੀ ਹੈ, ਜਿਹੜਾ ਭਿੰਡੀਆਂ ਦੇ ਵਿੱਚ ਨੂਣ ਮਿਰਚ ਜਿਹਾ ਹੁੰਦਾ, ਨਾਲੇ ਤਾਂ ਵਿੱਚ ਰਚ ਜੂਗਾ ਤੇ ਨਾਲੇ ਇਹ ਥੋੜ੍ਹੀਆਂ ਜਿਹੀਆਂ ਟੇਸਟੀ ਬਣਨਗੀਆਂ। ਇਹ ਅੱਧਾ ਕੁ ਕਿਲੋ ਭਿੰਡੀਆਂ ਸੀਗੀਆਂ ਆਪਣੀਆਂ, ਦੋ ਕੁ ਪਿਆਜ਼ ਪਾ ਲਏ ਤੇ ਹੁਣ ਇਹਦੇ ਵਿੱਚ ਆਪਾਂ ਦਹੀਂ ਪਾ ਕੇ ਹਲਕਾ ਜਿਹਾ ਸੇਕ ਲਵਾਵਾਂਗੇ, ਬਾਹਲਾ ਨਹੀਂ ਲਵਾਉਂਦੇ। ਪਾ ਕੇ ਦੇਖਿਓ ਤੁਸੀਂ ਦਹੀਂ, ਪਰ ਖੱਟੀ ਨਾ ਹੋਵੇ। ਆ ਦੇਖੋ, ਭਿੰਡੀਆਂ ਭਾਈ ਆਪਣੀਆਂ ਬਣ ਕੇ ਰੈਡੀ ਐ। ਬਸ ਦਹੀਂ ਪਾ ਕੇ ਤੇ ਇਹਨੂੰ ਬਾਹਲਾ ਸੇਕ ਲਵਾਉਣਾ ਹੀ ਨਹੀਂਗਾ। ਹੁਣ ਇਹਦੇ ਵਿੱਚ ਆ ਜਿਹੜਾ ਨੂਣ ਮਿਰਚ ਜਿਹਾ ਰਚ ਜੂਗਾ, ਐਂ ਜੇ ਨਹੀਂ ਹੈਗਾ ਗਾ ਵੀ ਨੂਣ ਮਿਰਚ ਜਾਂ ਖੜਮੀਆਂ ਜਿਹੀਆਂ ਨਹੀਂ ਹੋਣਗੀਆਂ, ਹਾਜ਼ਮ ਵੀ ਆ ਜਾਂਦੀਆਂ। ਗੱਲ ਇਹ ਵੀ ਹੈ ਵੀ ਇਹਦੇ ਵਿੱਚ ਆਪਾਂ ਅੱਧਾ ਕੁ ਨਿੰਬੂ ਜਾਂ ਦਹੀਂ ਪਾ ਦਈਏ ਤੇ ਇਹ ਜਲਦੀ ਹਾਜ਼ਮ ਆਉਂਦੀਆਂ। ਆ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ, ਕੋਈ ਇਹਦੇ ਚ ਲਾਲਾਂ ਜਿਹੀਆਂ ਨਹੀਂ ਛੱਡੀਆਂ ਇਹਨਾਂ ਨੇ। ਆ ਦੇਖੋ, ਇਹ ਆ ਗਈਆਂ ਜੀ ਦਹੀਂ ਵਾਲੀਆਂ ਭਿੰਡੀਆਂ। ਤੇ ਦਹੀਂ ਦੇ ਥਾਂ ਤੇ ਆਪਾਂ ਇਹ 'ਚ ਨਿੰਬੂ ਵੀ ਪਾ ਸਕਦੇ ਹਾਂ। ਜਿਹੜੇ ਨਿੰਬੂ ਖਾਣ ਦੇ ਸ਼ੌਕੀਨ ਆ, ਉਹ ਇਹ 'ਚ ਨਿੰਬੂ ਵੀ ਪਾ ਸਕਦੇ ਆ। ਆ ਦੇਖੋ ਜੀ, ਇਹ ਸੀ ਆਪਣੀਆਂ ਭਿੰਡੀਆਂ।
ਚਲੋ।
ਲਓ ਜੀ, ਆਪਣੀ ਭਿੰਡੀ ਬਣ ਕੇ, ਦਹੀਂ ਵਾਲੀ ਭਿੰਡੀ ਬਣ ਕੇ ਤਿਆਰ ਆ। ਕੱਲੀ ਕੱਲੀ ਭਿੰਡੀ ਬਣੀ ਆ, ਬਹੁਤ ਵਧੀਆ ਬਣੀ ਆ ਇਹ। ਇਹ ਹਾਜ਼ਮ ਆ ਜਾਂਦੀ ਹੈ, ਕਿਉਂਕਿ ਇਹਦੇ 'ਚ ਜਿਹੜਾ ਆਪਾਂ ਕਹਿੰਦੇ ਨੇ ਵੀ ਕਰੜਾ ਜਿਹਾਪਣ ਹੁੰਦਾ ਭਿੰਡੀ 'ਚੋਂ, ਖਤਮ ਹੋ ਜਾਂਦਾ ਦਹੀਂ ਪਾਉਣ ਨਾਲ, ਜਾਂ ਨਿੰਬੂ ਜਾਂ ਦਹੀਂ ਪਾ ਲਓ, ਉਹਦੇ ਨਾਲ ਜਿਹੜੀ ਭਿੰਡੀ ਹੈ ਢਲ ਜਾਂਦੀ ਹੈ ਥੋੜ੍ਹੀ ਜਿਹੀ, ਵਧੀਆ ਬਣ ਜਾਂਦੀ ਹੈ। ਸੋ ਇਹ ਸੀ ਭਿੰਡੀ ਦੀ ਸਬਜ਼ੀ, ਆਪਾਂ ਦੇਸੀ ਜਿਹੇ ਤਰੀਕੇ ਨਾਲ ਬਣਾਈ ਹੈ ਲੋਹੇ ਦੇ ਕੜਾਹੀਏ 'ਚ। ਬਾਕੀ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਸਾਡੀਆਂ video, please like, share, comment ਜ਼ਰੂਰ ਕਰਿਆ ਕਰੋ। ਆਪ ਸਭ ਨੂੰ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।